ਹੰਸਰਾਜ ਹੰਸ ਦਾਅਵਾ ਕਰਦੇ ਨੇ ਕਿ ਕਿਸਾਨ ਬੀਜੇਪੀ ਤੋਂ ਖਫਾ ਨਹੀਂ। ਹੰਸਰਾਜ ਹੰਸ ਦਾਅਵਾ ਕਰਦੇ ਨੇ ਕਿ ਕਿਸਾਨ ਬੀਜੇਪੀ ਲੀਡਰਾਂ ਤੋਂ ਤੈਸ਼ ਦੇ ਵਿੱਚ ਨਹੀਂ ਆਉਂਦੇ, ਸਗੋਂ ਕਿਸਾਨ ਤਾਂ ਕਹਿੰਦੇ ਨੇ ਕਿ ਸਾਡਾ ਹੱਲ ਕਰੋ। ਪਰ ਬਹੁਤੀਆਂ ਤਸਵੀਰਾਂ ਅੱਜ ਕੱਲ੍ਹ ਇਸ ਤਰ੍ਹਾਂ ਦੀਆਂ ਆ ਰਹੀਆਂ ਜਿਸ ਦੇ ਵਿੱਚ ਕਿਸਾਨ ਲੀਡਰ ਬੀਜੇਪੀ ਵਾਲਿਆਂ ਨੂੰ ਪਿਛਾਂਹ ਹੀ ਮੋੜ ਦਿੰਦੇ, ਫਿਰਨੀ ਤੱਕ ਨਹੀਂ ਟੱਪਣ ਦਿੰਦੇ ਪਿੰਡ ਦੀ, ਔਰ ਉਸ ਤੋਂ ਪਹਿਲਾਂ ਹੀ ਰੋਕ ਕੇ ਤੇ ਪਿੱਛੇ ਵੱਲ ਨੂੰ ਮੋੜ ਦਿੱਤਾ ਜਾਂਦਾ। ਗੱਡੀਆਂ ਉੱਦਾਂ ਹੀ ਹੂਟਰ ਮਾਰਦੀਆਂ ਵਾਪਸ ਘੁੰਮ ਜਾਂਦੀਆਂ ਨੇ ਤੇ ਜਿੱਧਰੋਂ ਆਏ ਸੀ ਉਧਰ ਨੂੰ ਹੀ ਟੁਰ ਜਾਂਦੇ ਨੇ। ਇਹ ਹਾਲਾਤ ਫਿਰ ਹੰਸਰਾਜ ਹੰਸ ਨੂੰ ਨਜ਼ਰ ਨਹੀਂ ਆ ਰਹੇ, ਜਾਂ ਫਿਰ ਕੀ ਹੰਸਰਾਜ ਹੰਸ ਇਹ ਵੀ ਭੁੱਲ ਗਏ ਨੇ ਕਿ ਜਦੋਂ ਫਰੀਦਕੋਟ ਆਪਣੇ ਪ੍ਰਚਾਰ ਲਈ ਨਿੱਤਰੇ ਸੀ ਤੇ ਉਸ ਵੇਲੇ ਕਿਸਾਨਾਂ ਨੇ ਗਾਂਹ ਆ ਕੇ ਗੱਡੀ ਰੋਕ ਲਈ ਸੀ, ਕਾਫਲੇ ਨੂੰ ਰੋਕ ਲਿਆ ਸੀ? ਆਪ ਦੱਸਦੇ ਨੇ ਕਿ ਕਿਸਾਨ ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਲਾ ਰਹੇ ਸੀ ਤੇ ਮੈਂ ਅੱਗਿਓਂ I love you I love you ਕਰ ਰਿਹਾ ਸੀ। ਖੈਰ, ਇਹ ਗੱਲਾਂ ਤਾਂ ਅਲੱਗਾ ਨੇ। ਹੰਸਰਾਜ ਹੰਸ ਦਾਅਵਾ ਕਰਦੇ ਨੇ ਕਿ ਇਹ ਸਭ ਕੁਝ ਵਾਪਰ ਰਿਹਾ ਪਰ ਕਿਸਾਨ ਸਾਡੀ ਸਪੋਰਟ ਦੇ ਵਿੱਚ ਨੇ। ਹੰਸਰਾਜ ਹੰਸ ਦਾਅਵਾ ਕਰਦੇ ਨੇ ਕਿ ਅਸੀਂ ਕਿਸਾਨਾਂ ਦੀ ਸਪੋਰਟ ਵਿੱਚ ਨਾ, ਇੱਥੋਂ ਤੱਕ ਦਾਅਵਾ ਕਰਦੇ ਨੇ ਹੰਸਰਾਜ ਹੰਸ ਤਾਂ ਕਿ ਕਿਸਾਨਾਂ ਦੀਆਂ ਮੰਗਾਂ ਸਾਰੀਆਂ ਹੀ ਵਾਜਬ ਨੇ। ਇੱਥੋਂ ਤੱਕ ਦਾਅਵਾ ਕਰਦੇ ਨੇ ਕਿ ਹੁਣ ਵੀ ਜਿਹੜੀਆਂ ਕਿਸਾਨ ਮੰਗਾਂ ਮੰਗ ਰਹੇ ਨੇ ਉਹ ਵਾਜਬ ਨੇ, ਬਸ ਸਮਾਂ ਕੁਝ ਹੋਰ ਹੈ। ਕਹਿੰਦੇ ਸਮਾਂ ਨਹੀਂ ਸਹੀ ਚੁਣਿਆ, ਮੰਗਾਂ ਸਹੀ ਚੁਣੀਆਂ ਨੇ। ਪਰ ਜੇ ਮੰਗਾਂ ਸਹੀ ਚੁਣੀਆਂ ਨੇ, ਬੀਜੇਪੀ ਦੇ ਉਮੀਦਵਾਰ ਇਹ ਦਾਅਵਾ ਕਰ ਰਹੇ ਨੇ, ਤਾਂ ਬੀਜੇਪੀ ਕੇਂਦਰ 'ਚ ਰਹਿੰਦਿਆਂ ਹੋਇਆਂ ਇਹ ਮੰਗਾਂ ਮੰਨ ਕਿਉਂ ਨਹੀਂ ਲੈਂਦੀ? ਕਿਉਂ ਹੰਸਰਾਜ ਹੰਸ ਇਹ ਸਾਰੀਆਂ ਮੰਗਾਂ ਮਨਵਾਉਣ ਵਾਸਤੇ ਆਪ ਪ੍ਰਧਾਨ ਮੰਤਰੀ ਦੇ ਨਾਲ ਮੀਟਿੰਗ ਫਿਕਸ ਕਿਉਂ ਨਹੀਂ ਕਰਦੇ ਪਏ? ਕਿਉਂ ਪ੍ਰਧਾਨ ਮੰਤਰੀ ਨੂੰ ਮਨਾਉਣ ਦੀ ਕੋਸ਼ਿਸ਼ ਨਹੀਂ ਕਰ ਰਹੇ ਕਿ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਮੰਨ ਲੈਣ, ਜੇ ਹੰਸਰਾਜ ਹੰਸ ਇਹ ਮੰਨਦੇ ਕਿ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਜਾਇਜ਼ ਨੇ? ਖੈਰ, ਇਹ ਗੱਲ ਹੰਸਰਾਜ ਹੰਸ ਦੀ, ਪਰ ਪੰਜਾਬ ਦੇ ਵਿੱਚ ਸਥਿਤੀ ਇਦਾਂ ਦੀ ਨਹੀਂ ਹੈ, ਸਗੋਂ ਹਰਿਆਣੇ ਦੇ ਵਿੱਚ ਵੀ ਸਥਿਤੀ ਇਸੇ ਤਰ੍ਹਾਂ ਦੀ ਬਣ ਗਈ, ਜਿੱਥੇ ਸਰਕਾਰ ਹੀ ਬੀਜੇਪੀ ਦੀ ਸੀ। ਜਿੱਥੇ ਸਰਕਾਰ ਹੀ ਬੀਜੇਪੀ ਦੀ ਸੀ, ਉੱਥੇ ਵੀ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਕਿਸਾਨਾਂ ਨੇ ਬੀਜੇਪੀ ਲੀਡਰਾਂ ਦੀਆਂ ਗੱਡੀਆਂ ਵਾਪਸ ਮੋੜ ਦਿੱਤੀਆਂ, ਫਿਰਨੀ ਤੱਕ ਨਹੀਂ ਟੱਪਣ ਦਿੱਤੀ ਗਈ। ਬੀਜੇਪੀ ਦੇ ਝੰਡਿਆਂ ਨੂੰ ਹੇਠਾਂ ਜ਼ਮੀਨ ਤੇ ਸਿੱਟ ਕੇ ਤੇ ਜੰਮ ਕੇ ਉੱਥੇ ਨਾਅਰੇਬਾਜ਼ੀ ਕੀਤੀ ਹੈ ਕਿ ਇਸ ਤੋਂ ਗਾਂਹ ਨਹੀਂ ਵੜਨ ਦੇਣੇ ਬੀਜੇਪੀ ਦੇ ਲੀਡਰ। ਵੱਖ-ਵੱਖ ਥਾਵਾਂ ਦੇ ਉੱਤੇ ਬੀਜੇਪੀ ਲੀਡਰ ਕਿਸਾਨਾਂ ਦੇ ਸਮਰਥਨ ਵਾਸਤੇ, ਸਮਰਥਨ ਉਹਨਾਂ ਦਾ ਲੈਣ ਵਾਸਤੇ ਜਾ ਰਹੇ ਨੇ। ਜ਼ਾਹਿਰ ਤੌਰ ਦੇ ਉੱਤੇ ਲੋੜ ਪੈਂਦੀ ਹੈ, ਪਰ ਦੂਜੇ ਪਾਸੇ ਕਿਸਾਨ ਉਹਨਾਂ ਨੂੰ ਪਿੰਡ ਅੰਦਰ ਦਾਖਲ ਹੀ ਨਹੀਂ ਹੋਣ ਦੇ ਰਹੇ। ਇਹ ਹਰਿਆਣੇ ਦੀ ਗੱਲ ਹੈ, ਤਸਵੀਰਾਂ ਹਰਿਆਣੇ ਤੋਂ ਸਾਹਮਣੇ ਆ ਰਹੀਆਂ ਨੇ। ਫਿਰ ਇਹ ਨਾ ਕਿਹਾ ਜਾਵੇ ਕਿ ਪੰਜਾਬ ਦੇ ਵਿੱਚ ਹਾਲਾਤ ਇਸ ਤਰ੍ਹਾਂ ਨੇ, ਬਾਕੀ ਥਾਵਾਂ ਦੇ ਕਿਸਾਨ ਬੀਜੇਪੀ ਦੇ ਹਮਾਇਤ ਦੇ ਵਿੱਚ ਨੇ। ਹਰਿਆਣੇ ਦੇ ਵਿੱਚ ਵੀ ਇਸੇ ਤਰ੍ਹਾਂ ਦੇ ਹਾਲਾਤ ਚੱਲਦੇ ਪਏ ਨੇ। ਸੋਸ਼ਲ ਮੀਡੀਆ ਇਹਦੀ ਗਵਾਹੀ ਭਰਦਾ ਪਿਆ। ਸੋਸ਼ਲ ਮੀਡੀਆ ਦੇ ਉੱਤੇ ਕਈ ਤਸਵੀਰਾਂ ਨੇ ਜਿਸ ਦੇ ਵਿੱਚ ਹਰਿਆਣੇ ਦਾ ਨਾਮ ਲਿਆ ਗਿਆ, ਹਰਿਆਣੇ ਦੇ ਪਿੰਡਾਂ ਦਾ ਨਾਮ ਲਿਆ ਗਿਆ, ਔਰ ਉੱਥੇ ਹੀ ਕਿਸਾਨਾਂ ਦੇ ਵੱਲੋਂ ਇਹ ਰੋਸ ਪ੍ਰਦਰਸ਼ਨ, ਇਹ ਗੁੱਸਾ ਸਾਫ਼ ਨਜ਼ਰ ਆ ਰਿਹਾ। ਹਰਿਆਣੇ ਦੀ ਗੱਲ ਅਲੱਗਾ ਆ, ਪੰਜਾਬ ਵੱਲ ਮੁੜ ਕੇ ਆਉਂਦੇ ਆ। ਪੰਜਾਬ ਦੇ ਵਿੱਚ ਫਰੀਦਕੋਟ ਵਿੱਚ ਤਾਂ ਹੰਸਰਾਜ ਹੰਸ ਦਾ ਕਾਫਲਾ ਰੋਕਿਆ ਗਿਆ। ਦੂਜੇ ਪਾਸੇ ਨਾਭੇ ਦੇ ਵਿੱਚ ਜਦੋਂ ਬੀਬੀ ਪਰਨੀਤ ਕੌਰ ਜਾਂਦੇ ਨੇ, ਮਹਾਰਾਣੀ ਪਰਨੀਤ ਕੌਰ ਜਾਂਦੇ ਨੇ, ਉਹਨਾਂ ਦੀਆਂ ਗੱਡੀਆਂ ਨੂੰ ਵੀ ਉੱਥੇ ਹੀ ਰੋਕ ਲਿਆ ਗਿਆ। ਸੜਕ ਤੇ ਖੜੀਆਂ ਗੱਡੀਆਂ ਪੁਲਿਸ ਵਾਲਿਆਂ ਦੇ ਸਮੇਤ, ਸਿਕਿਉਰਿਟੀ ਦੇ ਸਮੇਤ ਉੱਥੇ ਹੀ ਖੜੀਆਂ ਰਹਿ ਗਈਆਂ, ਨਾ ਅੱਗੇ ਜਾਣ ਜੋਗੇ ਰਹੇ ਨਾ ਪਿੱਛੇ ਜਾਣ ਜੋਗੇ ਰਹੇ। ਫਿਰ ਮੁੜ ਕੇ ਐਂਡ ਦੇ ਵਿੱਚ ਜਾ ਕੇ ਵਾਪਸ ਵੱਲ ਨੂੰ ਮੋੜਨੀ ਪੈ ਗਈ ਗੱਡੀ ਤੇ ਵਾਪਸ ਬੀਬੀ ਪਰਨੀਤ ਕੌਰ ਵੀ ਪਿੰਡਾਂ ਦੇ ਵਿੱਚ ਜਾਣ ਤੋਂ ਬਗੈਰ ਪਿਛਾਂਹ ਨੂੰ ਮੁੜ ਗਏ। ਯਾਨੀ ਕਿ ਬੀਜੇਪੀ ਦੇ ਵਾਸਤੇ ਵਿਰੋਧ ਸਾਫ਼ ਨਜ਼ਰ ਆ ਰਿਹਾ, ਸਾਫ਼ ਨਜ਼ਰ ਆ ਰਿਹਾ ਹੈ ਕਿ ਦਿਹਾਤੀ ਇਲਾਕਿਆਂ ਦੇ ਵਿੱਚ ਬੀਜੇਪੀ ਦੀ ਖਿਲਾਫਤ ਕਿਸ ਹੱਦ ਤੱਕ ਹੋ ਰਹੀ ਹੈ, ਕਿਸਾਨ ਕਿੰਨੇ ਕੁ ਖਫਾ ਨੇ ਬੀਜੇਪੀ ਤੋਂ। ਬੀਜੇਪੀ ਦਾ ਪੰਜਾਬ ਅੰਦਰ ਸ਼ਹਿਰੀ ਵੋਟ ਜ਼ਰੂਰ ਹੈ, ਪਰ ਉਸੇ ਵੋਟ ਦੇ ਵਿੱਚ ਇਜ਼ਾਫਾ ਕਰਨ ਵਾਸਤੇ, ਉਸੇ ਵੋਟ ਪਰਸੈਂਟੇਜ ਦੇ ਵਿੱਚ ਇਜ਼ਾਫਾ ਕਰਨ ਵਾਸਤੇ ਸ਼ਾਇਦ ਸੁਨੀਲ ਜਾਖੜ ਦੀ ਡਿਊਟੀ ਲਾਈ ਗਈ ਸੀ ਕਿ ਪੰਜਾਬ ਦੇ ਦਿਹਾਤ ਵਿੱਚ ਖਾਸ ਕਰਕੇ ਫੇਰੇ ਕੱਢੇ ਜਾਣ ਤਾਂ ਕਿ ਦਿਹਾਤੀ ਲੋਕ ਬੀਜੇਪੀ ਦੇ ਨਾਲ ਜੁੜਨ। ਲੱਗਦਾ ਹੈ ਸੁਨੀਲ ਜਾਖੜ ਨੇ ਆਪਣਾ ਕੰਮ ਸਹੀ ਤਰੀਕੇ ਨਾਲ ਨਹੀਂ ਕੀਤਾ। ਹਾਲਾਂਕਿ ਉਹਨਾਂ ਦੇ ਵੱਲੋਂ ਜ਼ਰੂਰ ਫੇਰੇ ਕੱਢੇ ਗਏ, ਪਰ ਤਾਂ ਵੀ ਕਿਸਾਨਾਂ ਦਾ ਰੋਸ ਇਸ ਹੱਦ ਤੱਕ ਭਖਿਆ ਪਿਆ ਕਿ ਸੁਨੀਲ ਜਾਖੜ ਦੇ ਕੋਸ਼ਿਸ਼ਾਂ ਤੋਂ ਬਾਅਦ ਵੀ ਕਿਸਾਨ ਬੀਜੇਪੀ ਲੀਡਰਾਂ ਨੂੰ ਫਿਰਨੀਆਂ ਟੱਪਣ ਨਹੀਂ ਦੇ ਰਹੇ। ਪਿੰਡਾਂ ਦੇ ਅੰਦਰ ਦਾਖਲ ਤਾਂ ਕੀ ਹੋਣਾ, ਲੋਕਾਂ ਨਾਲ ਤਾਂ ਕੀ ਮਿਲਣਾ ਆ, ਪਿੰਡਾਂ ਦੀਆਂ ਫਿਰਨੀਆਂ ਤੇ ਖੜਾ ਕੇ ਤੇ ਪਿਛਾਂਹ ਨੂੰ ਮੁੜੀ ਜਾਂਦੇ ਨੇ ਔਰ ਅੱਗੇ ਬੋਰਡ ਲਾਏ ਹੋਏ ਵੱਡੇ ਵੱਡੇ ਕਿ ਇੱਥੇ ਬੀਜੇਪੀ ਦਾ ਕੋਈ ਲੀਡਰ ਐਂਟਰ ਨਹੀਂ ਹੋਣਾ ਚਾਹੀਦਾ। ਇਸ ਤੋਂ ਤਸਵੀਰ ਸਾਫ਼ ਜ਼ਾਹਿਰ ਹੋ ਜਾਂਦੀ ਹੈ ਕਿ ਆਖਰਕਾਰ ਬੀਜੇਪੀ ਖੜਦੀ ਕਿੱਥੇ ਪਈ ਹੈ। ਆਉਂਦੇ ਸਮੇਂ ਦੇ ਵਿੱਚ ਕੀ ਕੁਝ ਹੋਵੇਗਾ, ਬੀਜੇਪੀ ਨੂੰ ਕਿਸ ਹੱਦ ਤੱਕ ਸਪੋਰਟ ਮਿਲਦੀ ਹੈ, ਕਿਉਂਕਿ ਬਹੁਤ ਸਾਰੇ ਚਿੰਤਕ ਦਾਅਵਾ ਕਰਦੇ ਨੇ ਕਿ ਬੀਜੇਪੀ ਦਾ ਵੋਟ ਪਰਸੈਂਟ ਜ਼ਰੂਰ ਵੱਧ ਸਕਦਾ ਆ, ਬੀਜੇਪੀ ਵੋਟ ਪਰਸੈਂਟੇਜ ਦੇ ਆਧਾਰ ਦੇ ਉੱਤੇ ਜ਼ਰੂਰ ਤਰੱਕੀ ਲੈ ਸਕਦਾ ਇਸ ਵਾਰ ਦੀ ਚੋਣਾਂ ਦੇ ਵਿੱਚ, ਪਰ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਬਣਦੇ ਸਮੀਕਰਨ ਦੱਸਦੇ ਰਵਾਂਗੇ। ਬਣੇ ਰਹੋ one India Punjabi.
Subscribe to One India channel and never miss an update.